ਰਹੀ ਹੈ। ਪੰਜਾਬ ਇਸਤਰੀ ਸਭਾ ਦਾ ਬਹੁਤ ਵੱਡਾ ਰੋਲ ਰਿਹਾ ਹੈ ਪੰਜਾਬ ਦੀ ਖਾਸ ਕਰਕੇ ਫਰੀਡਮ ਮੂਵਮੈਂਟ ਵਿੱਚ ਵੀ ਤੇ ਵੈਸੇ ਵੀ ਪੰਜਾਬ ਦੇ ਸੋਸ਼ਲ ਜਿਹੜਾ ਸੈਟਅਪ ਹੈ, ਉਸ ਦੇ ਵਿੱਚ ਉਹਦੀ ਇੱਕ ਗਿਣਨਯੋਗ ਭੂਮਿਕਾ। ਬਿਮਲਾ ਡਾਂਗ ਜੀ ਤੋਂ ਲੈ ਕੇ ਸਾਡੇ ਬਿਮਲਾ ਸ਼ੀਲਾ ਦੀਦੀ ਹੋਏ ਆ, ਵੀਰ ਕਲਸੀ ਹੋਏ ਆ, ਕੈਲਾਸ਼ਵੰਤੀ ਹੋਏ, ਹਾਕਮ ਦੇਵੀ, ਸਾਡੀਆਂ ਗਰਾਸ ਰੂਟ ਦੀਆਂ ਬੀਬੀਆਂ ਵੀ ਹੋਈਆਂ ਤੇ ਨਾਲ ਦੀ ਨਾਲ ਸਾਡੇ ਉਸ਼ਮਾ ਰੇਖੀ ਵਗੈਰਾ ਸਾਰੇ ਐਲੀਟ ਦੇ ਵਿੱਚ ਵੀ ਹੋਏ। ਤਾਂ ਇਸ ਕਰਕੇ ਉਹ ਜਿਹੜਾ ਇੱਕ ਰੋਲ ਹੈ, ਇਤਿਹਾਸਿਕ ਰੋਲ ਹੈ ਪੰਜਾਬੀ ਔਰਤਾਂ ਦਾ, ਉਸ
ਮੈਂ ਤੇ ਇੱਥੇ ਮੀਟਿੰਗ ਅਟੈਂਡ ਕਰਨ ਆਈ ਹਾਂ। ਕੀ ਹੋਣਾ, ਕੀ ਨਹੀਂ ਹੋਣਾ, ਉਹ ਅਗਲੇ ਸਮੇਂ 'ਚ ਪਤਾ ਲੱਗੇਗਾ। ਤੇ ਇੱਕ ਜਿਹੜੀ ਕਮਿਊਨਿਸਟ ਪਾਰਟੀ ਆਫ ਇੰਡੀਆ the ਕਾਨਫਰੰਸ ਹੋ ਰਹੀ ਹੈ, ਉਹਦੀ ਪ੍ਰੈਪਰੇਟਰੀ ਕਮੇਟੀ ਦੀ ਮੀਟਿੰਗ ਹੈ ਇੱਥੇ, ਉਹਦੇ ਲਈ ਮੈਨੂੰ ਇਨਵਾਈਟ ਕੀਤਾ ਹੈ। ਅੱਗੇ ਕੀ ਹੋਏਗਾ, ਲੀਡਰ ਸਾਹਿਬਾਨ ਨੂੰ ਪਤਾ।
ਤੁਹਾਡੇ ਵੱਲੋਂ ਕੌਣ ਕੌਣ ਆਇਆ ਨਾਲ?
ਨਹੀਂ, ਮੈਂ ਤਾਂ ਇਕੱਲੀ ਆਈ ਹਾਂ।
1.25 ਲੱਖ।
ਹਾਂਜੀ, ਮੇਰੇ ਨਾਲ ਜਿਹੜੀਆਂ ਨੇ, ਭਾਰਤੀਆ ਮਹਿਲਾ ਫੈਡਰੇਸ਼ਨ ਤੋਂ ਵੀਨਾ ਜੰਮੂ ਹੈ, ਪੰਜਾਬ ਇਸਤਰੀ ਸਭਾ ਤੋਂ ਸੁਦੇਸ਼ ਜੀ ਹੈ ਤੇ ਅਸੀਂ ਇੱਥੇ ਮੀਟਿੰਗ ਲਈ ਆਏ ਹਾਂ। ਅੱਗੇ ਕੀ ਡਿਊਟੀਆਂ ਲੱਗਦੀਆਂ ਨੇ, ਕੀ ਡਿਊਟੀਆਂ ਲੱਗਦੀਆਂ ਨੇ, ਉਹਦੇ ਬਾਰੇ ਜੋ ਜ਼ਿੰਮੇਵਾਰੀ ਮਿਲੇਗੀ ਉਹਨੂੰ ਨਿਭਾਵਾਂਗੇ।
ਆਹ ਬੀਬਾ ਵੀ ਕੌਣ ਹੈ? ਇਹਨਾਂ ਦਾ ਵੀ ਨਾਂ ਲੈ ਦਿਓ।
ਬਸ ਇੰਨਾ ਹੀ ਹੈ। ਅਜੇ ਬਹੁਤ ਅਰਲੀ ਸਟੇਜ ਤੇ ਹੈ ਕੀ ਕੀ ਹੋਣਾ ਹੈ, ਕਿਸ ਤਰ੍ਹਾਂ ਹੋਣਾ।
ਜਿਹੜੀ ਨੈਸ਼ਨਲ ਕਾਂਗਰਸ ਹੋ ਰਹੀ ਹੈ ਜੀ 21 ਸਤੰਬਰ ਤੋਂ 25 ਸਤੰਬਰ ਤੱਕ, ਉਹਦੇ ਸੰਬੰਧ ਵਿੱਚ ਅੱਜ ਜਿਹੜੇ ਜਿੰਨੇ ਵੀ ਪਾਰਟੀ ਲੀਡਰ ਨੇ, ਉਹਨਾਂ ਦੀ ਇੱਕ ਮੀਟਿੰਗ ਜਿਹੜੀ ਕਿ ਸੈਂਟਰ ਸੈਕਟਰ 6 ਬੁਲਾਈ ਗਈ ਹੈ ਤੇ ਉਸ ਪਾਰਟੀ ਕਾਂਗਰਸ ਦੀ ਤਿਆਰੀ ਦੀ ਮੀਟਿੰਗ ਹੈ ਜੀ। ਤੇ ਜੋ ਵੀ ਲੀਡਰ ਸਾਹਿਬਾਨ ਇੱਥੇ ਸਾਨੂੰ ਸਾਡੀਆਂ ਡਿਊਟੀਆਂ ਦੇਣਗੇ, ਉਹਦੇ ਤੇ ਡਿਸਕਸ਼ਨ ਹੋਏਗੀ ਔਰ ਕਿਸ ਤਰ੍ਹਾਂ ਉਹ ਕਾਂਗਰਸ ਨੂੰ ਸਿਰੇ ਚੜਾਉਣਾ, ਉਹਦੇ ਬਾਰੇ ਵਿਚਾਰ ਚਰਚਾ ਹੋਏਗੀ ਤੇ ਉਸ ਲਈ ਅਸੀਂ ਸਾਰੇ ਇਕੱਠੇ ਹਾਂ।